ਦੋ ਦੋ ਦੋ।
Praise the Lord. ਅੱਜ ਦਾ ਵਲੌਗ ਸੱਚਮੁੱਚ ਬਹੁਤ ਹੀ ਦਿਲਚਸਪ ਅਤੇ ਖੁਸ਼ੀਆਂ ਭਰਿਆ ਹੈ।
ਯੰਮੀ, ਏਦਾਂ ਕਰੋ।
ਇਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਾਰੰਗ ਆਪਣਾ ਸਭ ਤੋਂ ਮਨਪਸੰਦ ਚਿਕਨ ਖਾ ਰਿਹਾ ਹੈ ਅਤੇ ਉਸ ਦੇ ਚਿਹਰੇ ਦੀ ਖੁਸ਼ੀ ਦੇਖਣ ਵਾਲੀ ਹੈ। ਸਾਰੰਗ ਨੂੰ ਚਿਕਨ ਬਹੁਤ ਜ਼ਿਆਦਾ ਪਸੰਦ ਹੈ, ਇਸ ਲਈ ਜਦੋਂ ਵੀ ਉਸ ਦੀ ਪਸੰਦ ਦਾ ਖਾਣਾ ਬਣਦਾ ਹੈ, ਉਹ ਬਹੁਤ ਉਤਸ਼ਾਹਿਤ ਹੋ ਜਾਂਦਾ ਹੈ।
ਯੰਮੀ।
ਇਹ ਵੀਡੀਓ ਮਨੋਰੰਜਨ ਨਾਲ ਭਰਪੂਰ ਹੈ ਅਤੇ ਇਸ ਵਿੱਚ ਪਰਿਵਾਰਕ ਪਿਆਰ ਦੀ ਇੱਕ ਬਹੁਤ ਹੀ ਸੁੰਦਰ ਝਲਕ ਦੇਖਣ ਨੂੰ ਮਿਲਦੀ ਹੈ। ਅੱਜ ਸਾਰੰਗ ਆਪਣੀ ਭੂਆ ਦੇ ਘਰ ਗਿਆ ਹੋਇਆ ਹੈ। ਉੱਥੇ ਉਹ ਬਹੁਤ ਮੌਜ-ਮਸਤੀ ਕਰ ਰਿਹਾ ਹੈ ਅਤੇ ਭੂਆ ਦੇ ਘਰ ਲੱਗੀਆਂ ਤਾਜ਼ੀਆਂ ਗਾਜਰਾਂ ਤੋੜ ਰਿਹਾ ਹੈ। ਚਿਕਨ ਖਾਣ ਤੋਂ ਬਾਅਦ ਹੁਣ ਉਹ ਗਾਜਰਾਂ ਪੁੱਟ ਕੇ ਬਹੁਤ ਖੁਸ਼ ਹੈ। ਭੂਆ ਦੇ ਘਰ ਦੀ ਇਹ ਰੌਣਕ ਅਤੇ ਸਾਰੰਗ ਦੀਆਂ ਸ਼ਰਾਰਤਾਂ ਵਾਲਾ ਵਲੌਗ ਅਖੀਰ ਤੱਕ ਜ਼ਰੂਰ ਦੇਖੋ।
ਪਰ ਗਾਜਰਾਂ ਰਹਿਣ ਦੇ, ਫਿਰ ਗਾਜਰਾਂ ਬਣਾਉਣੀਆਂ।
ਸਾਰੰਗ ਨੂੰ ਇੰਨਾ ਖੁਸ਼ ਦੇਖ ਕੇ ਸਭ ਨੂੰ ਇਹੀ ਸੁਨੇਹਾ ਮਿਲਦਾ ਹੈ ਕਿ ਬੱਚਿਆਂ ਲਈ ਅਸਲੀ ਵੀਡੀਓ ਗੇਮ ਤਾਂ ਬਾਹਰ ਖੇਤਾਂ ਅਤੇ ਬਗੀਚਿਆਂ ਵਿੱਚ ਹੈ। ਮਾਪਿਆਂ ਨੂੰ ਚਾਹੀਦਾ ਹੈ ਕਿ ਉਹ ਬੱਚਿਆਂ ਦੇ ਹੱਥਾਂ ਵਿੱਚ ਮੋਬਾਈਲ ਫੜਾਉਣ ਦੀ ਬਜਾਏ ਉਹਨਾਂ ਨੂੰ ਸਾਰੰਗ ਵਾਂਗ ਮਿੱਟੀ ਨਾਲ ਖੇਡਣ ਅਤੇ ਪਰਿਵਾਰਕ ਰਿਸ਼ਤਿਆਂ ਦਾ ਨਿੱਘ ਮਾਣਨ ਦਾ ਮੌਕਾ ਦੇਣ।
ਗੁੱਡ।
ਜਦੋਂ ਬੱਚਾ ਮੋਬਾਈਲ ਛੱਡ ਕੇ ਤਾਜ਼ੀਆਂ ਗਾਜਰਾਂ ਤੋੜਦਾ ਹੈ ਤਾਂ ਉਸ ਦੀ ਸਿਹਤ ਵੀ ਬਣਦੀ ਹੈ ਅਤੇ ਚਿਹਰੇ ਤੇ ਅਸਲੀ ਨੂਰ ਵੀ ਆਉਂਦਾ ਹੈ।
Yeah.
ਸਾਰੰਗ ਦੀਆਂ ਇਹਨਾਂ ਮਿੱਠੀਆਂ ਸ਼ਰਾਰਤਾਂ ਨੂੰ ਦੇਖਣ ਲਈ ਅੱਜ ਦਾ ਵਲੌਗ ਐਂਡ ਤੱਕ ਜ਼ਰੂਰ ਦੇਖੋ। ਇਹ ਵੀਡੀਓ ਮਨੋਰੰਜਨ ਦੇ ਨਾਲ-ਨਾਲ ਮਾਪਿਆਂ ਲਈ ਇੱਕ ਬਹੁਤ ਵੱਡਾ ਸਬਕ ਵੀ ਹੈ। ਸਾਡਾ ਸਾਰੰਗ ਅਜੇ ਸਿਰਫ ਦੋ ਸਾਲਾਂ ਦਾ ਹੈ, ਪਰ ਉਸ ਦੇ ਕੰਮ ਵੱਡਿਆਂ ਵਾਲੇ ਹਨ। ਆਮ ਤੌਰ ਤੇ ਬੱਚੇ ਚਿਪਸ ਜਾਂ ਬਿਸਕੁਟ ਖਾ ਕੇ ਪੈਕਟ ਉੱਥੇ ਹੀ ਸੁੱਟ ਦਿੰਦੇ ਹਨ, ਪਰ ਸਾਰੰਗ ਉਹ ਤਾਂ ਪੈਕਟ ਚੁੱਕ ਕੇ ਪੈਕਟ ਪਿਕਿੰਗ ਸਹੀ ਜਗ੍ਹਾ ਰੱਖਣ ਦੀ ਜ਼ਿੰਮੇਵਾਰੀ ਖੁਦ ਚੁੱਕਦਾ ਹੈ। ਉਸ ਦੇ ਨਿੱਕੇ ਨਿੱਕੇ ਹੱਥ ਜਦੋਂ ਉਹ ਖਾਲੀ ਪੈਕਟ ਚੁੱਕਦੇ ਹਨ ਤਾਂ ਇੰਜ ਲੱਗਦਾ ਹੈ ਜਿਵੇਂ ਉਹ ਕਹਿ ਰਿਹਾ ਹੋਵੇ, ਮੰਮੀ ਪਾਪਾ, ਮੈਂ ਖਲਾਰਾ।
ਸਾਰੇ ਕੱਢ ਕੇ ਰੱਖੋ ਵਿੱਚ।
ਪੂਰਾ ਦਿਨ ਮਸਤੀ ਕਰਨ ਤੋਂ ਬਾਅਦ ਸਾਡਾ ਦੋ ਸਾਲ ਦਾ ਸਾਰੰਗ ਹੁਣ ਰਾਤ ਨੂੰ ਮੋਮੋਜ਼ ਦਾ ਆਨੰਦ ਲੈ ਰਿਹਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਉਹ ਸਿਰਫ ਖਾ ਨਹੀਂ ਰਿਹਾ, ਸਗੋਂ ਆਪਣੀ ਹੀ ਮਜ਼ੇਦਾਰ ਗਿਣਤੀ ਵਿੱਚ ਉਹਨਾਂ ਨੂੰ ਗਿਣ ਵੀ ਰਿਹਾ ਹੈ। ਕਈ ਲੋਕ ਕਹਿਣਗੇ, ਇੰਨਾ ਛੋਟਾ ਬੱਚਾ ਤੇ ਮੋਮੋਜ਼, ਪਰ ਸਾਰੰਗ ਦੀ ਖੁਸ਼ੀ ਮੰਮੀ ਪਾਪਾ ਲਈ ਸਭ ਤੋਂ ਉੱਪਰ ਹੈ।
ਪਾਪਾ ਨੂੰ ਕਰਕੇ ਪਾਪਾ ਨੂੰ।
ਸਾਰੰਗ ਵਰਗਾ ਸਿਆਣਾ ਬੱਚਾ, ਜੋ ਖਾਣ ਤੋਂ ਬਾਅਦ ਪੈਕਟ ਵੀ ਖੁਦ ਸਾਂਭਦਾ ਹੈ, ਉਸ ਲਈ ਇਹ ਨਿੱਕੀ ਜਿਹੀ ਟਰੀਟ ਤਾਂ ਬਣਦੀ ਹੈ।
ਯੰਮੀ।
ਲੋਕਾਂ ਦੀਆਂ ਗੱਲਾਂ ਛੱਡੋ, ਸਾਡੇ ਸਾਰੰਗ ਦੀ ਮੁਸਕਾਨ ਹੀ ਸਾਡੀ ਦੁਨੀਆ ਹੈ।
ਕੌਲੀ ਚਟਨੀ।
ਅੱਜ ਦੇ ਦੌਰ ਵਿੱਚ ਜਿੱਥੇ ਬੱਚੇ ਮੋਬਾਈਲ ਦੇ ਆਦੀ ਹੋ ਰਹੇ ਹਨ, ਉੱਥੇ ਸਾਡਾ ਸਾਰੰਗ ਆਪਣੀ ਮਾਸੂਮ ਦੁਨੀਆ ਵਿੱਚ ਮਸਤ ਹੈ। ਫੋਨ ਦੀ ਸਕਰੀਨ ਦੇਖਣ ਦੀ ਬਜਾਏ ਉਹ ਰਾਤ ਨੂੰ ਮੋਮੋਜ਼ ਗਿਣਨ ਅਤੇ ਪੰਛੀਆਂ ਦੀ ਸੇਵਾ ਕਰਨ ਵਿੱਚ ਜ਼ਿਆਦਾ ਦਿਲਚਸਪੀ ਲੈਂਦਾ ਹੈ। ਲੋਕ ਭਾਵੇਂ ਕੁਝ ਵੀ ਕਹਿਣ, ਪਰ ਮੋਬਾਈਲ ਤੋਂ ਇਹ ਦੂਰੀ ਉਸ ਦੇ ਮਾਨਸਿਕ ਅਤੇ ਸਰੀਰਕ ਵਿਕਾਸ ਲਈ ਬਹੁਤ ਜ਼ਰੂਰੀ ਹੈ।
ਸਾਰੰਗ, ਕੀ ਹੋਇਆ ਹੈ? ਕੀ ਮਿਰਚ ਲੱਗਦੀ?
ਜਦੋਂ ਬੱਚਾ ਖੁਦ ਸਫਾਈ ਰੱਖਦਾ ਹੈ ਅਤੇ ਖੇਡਾਂ ਵਿੱਚ ਰੁੱਝਿਆ ਰਹਿੰਦਾ ਹੈ, ਤਾਂ ਉਸ ਨੂੰ ਕਿਸੇ ਗੈਜ਼ਟ ਦੀ ਲੋੜ ਨਹੀਂ ਪੈਂਦੀ।
ਕੀ ਕੀ ਆ ਵਿੱਚ? ਮਿਰਚ ਆ?
ਆਓ ਸਾਰੰਗ ਵਾਂਗ ਆਪਣੇ ਬੱਚਿਆਂ ਨੂੰ ਵੀ ਮੋਬਾਈਲ ਤੋਂ ਦੂਰ ਰੱਖ ਕੇ ਉਹਨਾਂ ਦੇ ਅਸਲੀ ਬਚਪਨ ਨੂੰ ਬਚਾਈਏ।
ਸ਼ਾਦ ਲੱਗਾ? ਸ਼ਾਦ ਆ? ਆਈਜ਼।
No. No. I.
ਤਾਂ ਦੋਸਤੋ, ਇਹ ਸੀ ਸਾਡੇ ਸਾਰੰਗ ਦੀ ਮੋਮੋ ਪਾਰਟੀ ਅਤੇ ਉਸ ਦਾ ਮੋਬਾਈਲ ਤੋਂ ਬਿਨਾਂ ਬਚਪਨ।
ਨਹੀਂ, ਚੱਲ ਮੈਂ ਪੁੱਛਦਾ, ਸਾਰੰਗ ਦਾ ਹੈਡ ਕਿੱਥੇ ਆ? ਹੈਡ ਕਿੱਥੇ ਆ ਸਾਰੰਗ ਦਾ?
ਲੋਕਾਂ ਦੀ ਚਿੰਤਾ ਛੱਡ ਕੇ ਅਸੀਂ ਸਾਰੰਗ ਦੀਆਂ ਇਹਨਾਂ ਪਿਆਰੀਆਂ ਗੱਲਾਂ ਨੂੰ ਸੰਭਾਲ ਰਹੇ ਹਾਂ।
Head, forehead,
ਪਰ ਮੈਂ ਜਾਣਨਾ ਚਾਹੁੰਦਾ ਹਾਂ ਕਿ ਤੁਹਾਡਾ ਬੱਚਾ ਰਾਤ ਨੂੰ ਸੌਣ ਵੇਲੇ ਕਿਹੜੀ ਅਨੋਖੀ ਸ਼ਰਾਰਤ ਕਰਦਾ ਹੈ?
ear,
ਕੀ ਉਹ ਵੀ ਸਾਰੰਗ ਵਾਂਗ ਆਪਣੀ ਹੀ ਮੈਥਸ ਸੁਣਾਉਂਦਾ ਹੈ?
eyes, ear.
ਕਮੈਂਟਸ ਵਿੱਚ ਜ਼ਰੂਰ ਦੱਸਿਓ।
ਦੁਬਾਰਾ ਤੋਂ ਫੇਰ, ਦੁਬਾਰਾ ਤੋਂ। One, two and three, start.
ਜੇ ਵੀਡੀਓ ਚੰਗੀ ਲੱਗੀ ਤਾਂ Share ਕਰਨਾ ਨਾ ਭੁੱਲਣਾ।
Sarang ਦਾ।